ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ, ਉਹ ਭੈਣਾਂ ਲਈ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲੀ ਹੈ, ਜਿਹੜੀ ਕਿ ਹੈਵੀ ਡਿਮਾਂਡ ਦੇ ਉੱਪਰ ਆਪਾਂ ਜਿਹੜਾ ਹੈਗਾ ਇਹ Rang Rasiya ਜਿਹੜਾ ਬ੍ਰਾਂਡ ਆ, ਉਹ ਆਪਾਂ ਕਾਟਨ ਦਾ ਰੀਸਟਾਕ ਕੀਤਾ ਹੈਗਾ ਹੈ ਜੀ। ਔਰ ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵਿਜ਼ਿਟ ਕਰਕੇ ਕੱਪੜੇ ਬਾਏ ਕਰਨੇ ਹੈਗੇ, ਉਹ ਭੈਣਾਂ ਸਾਡੇ ਤੋਂ ਜਾ ਕੇ, ਸਾਡੇ WhatsApp number ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਸਕਦੀਆਂ ਹੈਗੀਆਂ ਔਰ ਵਿਜ਼ਿਟ ਕਰਕੇ ਆਪਣੇ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਲੈ ਸਕਦੀਆਂ ਨੇ। ਔਰ ਜੋ ਅੱਜ ਆਪਾਂ ਸਟੱਫ ਲੈ ਕੇ ਆਏ ਆ, ਉਹ ਹੈਗਾ ਮਿਲਨਾਜ਼ ਕਾਟਨ ਬਾय Rang Rasiya. ਕਲਰ ਬਹੁਤ ਹੀ ਜ਼ਿਆਦਾ ਸੋਹਣੇ ਹੋਣਗੇ। ਇਹਦੀ ਖਾਸ ਗੱਲ ਇਹ ਰਹਿਣ ਵਾਲੀ ਆ ਕਿ ਇਹ ਜਿਹੜਾ ਫਰੈਸ਼ ਸਟਾਕ ਹੋਏਗਾ, ਕੱਟ ਪੀਸਾਂ ਦੇ ਰੇਟ ਵਿੱਚ ਮਿਲੇਗਾ ਤੁਹਾਨੂੰ। ਇਹ 250 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਾਰਕੀਟ ਦੇ ਵਿੱਚ ਮਿਲੇਗਾ। ਜੇ ਤੁਹਾਨੂੰ ਅੱਜ ਜਿੱਦਾਂ ਰੱਖੜੀ ਦੇ ਉੱਪਰ ਆਫਰਸ ਲੱਗੀਆਂ, ਇਹ ਤੁਹਾਨੂੰ ਫਿਰ ਵੀ 1000 ਰੁਪਏ ਦੇ ਵਿੱਚ ਆਰਾਮ ਨਾਲ ਕਿਸੇ ਵੀ ਮਾਰਕੀਟ ਦੇ ਵਿੱਚੋਂ ਤੁਸੀਂ ਜਾ ਕੇ ਪਤਾ ਕਰ ਸਕਦੇ ਹੋ, 1000 ਰੁਪਏ ਦਾ ਸੂਟ ਤੁਹਾਨੂੰ ਮਿਲੇਗਾ। ਬਟ ਆਪਣੇ ਕੋਲੋਂ ਇਹ ਜਿਹੜਾ ਸੂਟ ਦਾ ਪ੍ਰਾਈਸ ਹੋਏਗਾ, ਤੁਹਾਨੂੰ ਮਿਲੇਗਾ ਸਿਰਫ 650 ਰੁਪਏ ਦੇ ਵਿੱਚ ਤੁਹਾਨੂੰ ਇਹ ਪੂਰਾ ਸੂਟ ਮਿਲੇਗਾ। 5 ਮੀਟਰ ਦੀ ਕੱਟ ਹੋਈ, ਕੋਈ ਡਿਫੈਕਟ ਨਹੀਂ ਹੋਏਗਾ, ਕੁਝ ਵੀ ਨਹੀਂ ਹੋਏਗਾ। ਕਲਰ ਹੋਣਗੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ, ਡਾਰਕ ਸ਼ੇਡ ਹੋਣਗੇ। ਜਿਹੜੀਆਂ ਭੈਣਾਂ ਮੰਗਦੀਆਂ ਨੇ, ਆਪਾਂ ਉਹੀ ਕਲਰ ਲੈ ਕੇ ਆਂਦੇ ਆ। ਲਵੈਂਡਰ ਕਲਰ ਹੋਏਗਾ, ਪਰਪਲ ਕਲਰ ਹੋਏਗਾ ਔਰ ਮੋਰ ਪੰਖੀਆ ਸ਼ੇਡ ਆਪਾਂ ਜ਼ਿਆਦਾ ਲੈ ਕੇ ਆਂਦੇ ਆ, ਕਿਉਂਕਿ ਭੈਣਾਂ ਨੂੰ ਇਹ ਹੈ ਕਿ ਸਾਨੂੰ ਜਿਹੜੇ ਹੈਗੇ ਉਹ ਡਾਰਕ ਕਲਰ ਜ਼ਿਆਦਾ ਪਸੰਦ ਨੇ ਤੇ ਉਹ ਇਹ ਬਾਈ ਕਰ ਸਕਦੇ ਨੇ। ਜਿਹੜਾ Rang Rasiya brand ਹੈਗਾ, ਉਹ ਦਾਸ ਬ੍ਰਾਂਡ ਨਾਲੋਂ ਵੀ ਜ਼ਿਆਦਾ ਵਧੀਆ ਹੈਗਾ ਆ, ਕਿਉਂਕਿ ਇਹਨਾਂ ਦੀ ਕਲਰਿੰਗ ਔਰ ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਹੁੰਦੀ ਆ। ਪ੍ਰਿੰਟਿੰਗ ਜ਼ਿਆਦਾ ਸੋਹਣੀ ਹੋਣ ਕਰਕੇ ਹੀ ਇਹ ਜਿਹੜਾ ਇਸ ਸੀਜ਼ਨ ਦੇ ਵਿੱਚ ਇਹ ਜਿਹੜਾ ਹੈਗਾ ਟੌਪ ਦਾ ਜਿਹੜਾ ਹੈਗਾ, ਇਹ ਟੌਪ ਦੇ ਉੱਪਰ ਰਿਹਾ ਪ੍ਰਿੰਟਿੰਗ ਦੇ ਵਿੱਚ ਸਭ ਤੋਂ ਜ਼ਿਆਦਾ Rang Rasiya. ਨੈਕਸਟ ਈਅਰ ਦੇ ਵਿੱਚ ਇਹਨਾਂ ਦਾ ਜਿਹੜਾ ਪ੍ਰਾਈਸ ਹੋਏਗਾ, ਉਹ 250 ਰੁਪਏ ਪਰ ਮੀਟਰ ਤੋਂ ਵੀ ਉੱਪਰ ਹੀ ਜਾਏਗਾ, ਕਿਉਂਕਿ ਜਿਹੜਾ ਇਹ ਬ੍ਰਾਂਡ ਆ ਬਹੁਤ ਵਧੀਆ ਰਿਹਾ ਇਸ ਸੀਜ਼ਨ ਦੇ ਵਿੱਚ। ਨੈਕਸਟ ਈਅਰ ਇਹਨਾਂ ਦਾ ਪ੍ਰਾਈਸ ਕਾਫੀ ਅਪ ਹੋਏਗਾ। ਕਲਰ ਬੁਰ ਵਗੈਰਾ ਕੁਛ ਨਹੀਂ ਆਏਗਾ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਹੁੰਦੇ ਆ। ਸਟੱਫ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਿੰਨਾ ਭੈਣਾਂ ਨੇ ਬਾਈ ਕੀਤਾ ਵੀ ਉਹ ਕਿੰਨਾ ਵਧੀਆ ਹੁੰਦਾ। ਵਿਦਆਊਟ ਲਾਈਨਿੰਗ ਬਣਨ ਵਾਲਾ ਪਾਰਟੀ ਵੇਅਰ ਸੂਟ ਰੈਡੀ ਹੁੰਦਾ ਜੀ ਸਮਰ ਲਈ। ਇਹ ਬਹੁਤ ਵਧੀਆ ਸਟੱਫ ਹੈਗਾ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। 5 ਮੀਟਰ ਦੀ ਕੱਟ ਹੋਏਗੀ ਜੀ। ਬਹੁਤ ਹੀ ਪਿਆਰਾ ਪਰਪਲ ਕਲਰ ਹੋਏਗਾ, ਮਿਲਨਾਜ਼ ਕਾਟਨ ਬਾਈ Rang Rasiya ਜੀ। 5 ਮੀਟਰ ਦੀ ਕੱਟ ਹੋਏਗੀ, ਕੋਈ ਡਿਫੈਕਟ ਨਹੀਂ ਹੋਏਗਾ। ਇਹਦੇ ਵਿੱਚ ਤੁਹਾਨੂੰ 3 ਤੋਂ 4 ਪੀਸ ਮਿਲ ਜਾਣਗੇ ਸੇਮ। ਜਿੰਨਾ ਭੈਣਾਂ ਨੇ ਸੇਮ ਪਾਉਣੇ, ਉਹ ਸੇਮ ਵੀ ਲੈ ਸਕਦੇ ਆ। 650 ਰੁਪਏ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਮਾਰਕੀਟ ਦੇ ਵਿੱਚੋਂ ਤੁਹਾਨੂੰ 650 ਰੁਪਏ ਦਾ ਕੋਈ ਵੀ ਸੂਟ ਨਹੀਂ ਦੇਗਾ। ਜੇ ਤੁਹਾਨੂੰ ਕੋਈ ਆਫਰ ਦੇ ਵਿੱਚ ਵੀ ਦੇਗਾ, ਤੁਹਾਨੂੰ 1000 ਰੁਪਏ ਦਾ ਦੇਗਾ ਜੀ। ਆਪਾਂ ਜਿਹੜੇ ਇਹ ਸੂਟ ਹੈਗੇ ਸਿਰਫ 650 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ, ਕਿਉਂਕਿ ਭੈਣਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਸੀਗੀ ਕਿ ਸਾਨੂੰ ਜਿਹੜੇ ਹੈਗੇ ਉਹ Rang Rasiya ਦਾ ਸਟੱਫ ਆ ਜਿਹੜਾ ਦਿੱਤਾ ਜਾਵੇ। ਇਹਦੇ ਵਿੱਚ ਤੁਹਾਨੂੰ 3 ਪੀਸ ਮਿਲ ਜਾਣਗੇ ਜੀ ਸੇਮ। ਜਿੰਨਾ ਭੈਣਾਂ ਨੇ ਸੇਮ ਪਾਉਣੇ, ਉਹ ਸੇਮ ਵੀ ਲੈ ਸਕਦੇ ਨੇ ਜੀ।
ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਜਿਹੜਾ ਨੈਕਸਟ ਕਲਰ ਮਿਲੇਗਾ, ਡਾਰਕ ਮਜੈਂਟਾ ਕਲਰ ਮਿਲੇਗਾ ਜੀ ਤੁਹਾਨੂੰ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ। ਤਿੰਨ ਪੀਸ ਤੁਹਾਨੂੰ ਸੇਮ ਮਿਲ ਜਾਣਗੇ ਜੀ। ਇਸ ਦੇ ਵਿੱਚ ਵੀ ਸਟੱਫ A1 ਹੋਏਗਾ, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਸਟੱਫ ਇਸ ਟਾਈਮ ਜਿਹੜਾ ਹੈਗਾ ਇਹ ਟੌਪ ਦਾ ਬ੍ਰਾਂਡ ਹੈਗਾ ਜੀ ਕਾਟਨ ਦਾ, Rang Rasiya ਜੀ। ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਦਾ ਸਟੱਫ ਹੁੰਦਾ ਹੈ ਜੀ। ਕਲਰ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਲਾਜਵਾਬ ਹੈਗੀ ਹੈ ਜੀ। ਨੈਕਸਟ ਕਲਰ ਜੋ ਮਿਲੇਗਾ ਤੁਹਾਨੂੰ ਮੋਰ ਪੰਖੀਆ ਸ਼ੇਡ ਹੋਏਗਾ ਜੀ। ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਇਹਦੇ ਵਿੱਚ ਵੀ ਤਿੰਨ ਕਲਰ ਮਿਲ ਜਾਣਗੇ ਜੀ। ਸੇਮ ਤੁਸੀਂ ਤਿੰਨ ਪੀਸ ਆ ਜਿਹੜੇ ਉਹ ਬਾਈ ਕਰ ਸਕਦੇ ਹੋ। 5 ਮੀਟਰ ਦੀ ਕੱਟ ਹੋਏਗੀ, ਕੋਈ ਡਿਫੈਕਟ ਨਹੀਂ ਹੋਏਗਾ, ਕੋਈ ਮਿਸਪ੍ਰਿੰਟ ਨਹੀਂ ਹੋਏਗਾ, ਕੁਝ ਨਹੀਂ ਹੋਏਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਲਾਈਟ ਜਿਹਾ ਜਿਹੜਾ ਇਹਦਾ ਇਹ ਲਵੈਂਡਰ ਕਲਰ ਹੋਏਗਾ ਜੀ, ਲਾਈਟ ਜਿਹਾ, ਔਰ ਇਹਦੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ। 5 ਮੀਟਰ ਦੀ ਕੱਟ ਤੁਹਾਨੂੰ ਮਿਲੇਗੀ। ਨੈਕਸਟ ਜੋ ਮਿਲੇਗੀ ਤੁਹਾਨੂੰ, ਇਹ ਵੀ 5 ਮੀਟਰ ਦੀ, ਸਾਰੀਆਂ ਦੀ ਕੱਟ ਹੈ ਜਿਹੜੀ ਉਹ 5 ਮੀਟਰ ਦੀ ਹੀ ਹੋਏਗੀ ਜੀ। Rang Rasiya brand ਦਾ ਸਟੱਫ ਹੋਏਗਾ। ਹਰ ਇੱਕ ਦੇ ਉੱਪਰ ਤੁਹਾਨੂੰ ਸਟੈਂਪ ਲੱਗੀ ਮਿਲੇਗੀ ਜੀ ਬਕਾਇਦਾ। ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ ਜੀ। 5 ਮੀਟਰ ਦੀ ਕੱਟ ਹੋਏਗੀ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਕਿੰਨੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈਗੀ ਹੈ ਜੀ। ਇਹ ਵੀਡੀਓ ਦੇ ਵਿੱਚ ਫਰੋਜੀ ਆ ਰਿਹਾ, ਵੈਸੇ ਡਾਰਕ ਗ੍ਰੀਨ ਜਿਹਾ ਸ਼ੇਡ ਹੈਗਾ ਜੀ। ਨੈਕਸਟ ਤੁਹਾਨੂੰ ਪਿੰਕ ਕਲਰ ਮਿਲੇਗਾ ਜੀ। ਪਿੰਕ ਕਲਰ ਪ੍ਰਿੰਟਿੰਗ ਕਾਫੀ ਜ਼ਿਆਦਾ ਪਿਆਰੀ ਹੈਗੀ ਹੈ ਜੀ। ਨੈਕਸਟ ਤੁਹਾਨੂੰ ਇਸੇ ਦੇ ਵਿੱਚ ਹੀ ਤੁਹਾਨੂੰ ਇੱਕ ਲੈਮਨ ਸ਼ੇਡ ਮਿਲੇਗਾ। ਲੈਮਨ ਸ਼ੇਡ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਸੇਮ। ਜਿੰਨਾ ਭੈਣਾਂ ਨੂੰ ਸੇਮ ਚਾਹੀਦੇ ਨੇ ਜੀ, ਤੁਸੀਂ ਸੇਮ ਦੋ ਪੀਸ ਵੀ ਲੈ ਸਕਦੇ ਹੈਗੇ ਹੋ ਜੀ। ਇਹਦਾ ਸਟਾਕ ਕਾਫੀ ਜ਼ਿਆਦਾ ਆ ਚੁੱਕਿਆ ਆਪਣੇ ਕੋਲੇ। ਜਿੰਨਾ ਭੈਣਾਂ ਨੇ ਹੋਲਸੇਲ ਦੇ ਉੱਪਰ ਲੈਣੇ ਆ, ਉਹ ਹੋਲਸੇਲ ਦੇ ਉੱਪਰ ਵੀ ਲੈ ਸਕਦੇ ਨੇ। ਨੈਕਸਟ ਜੋ ਤੁਹਾਨੂੰ ਮਿਲੇਗਾ ਡਾਰਕ ਗ੍ਰੀਨ ਕਲਰ ਹੋਏਗਾ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈਗੀ ਹੈ, ਸਟੱਫ A1 ਹੈਗਾ ਜੀ। ਨੈਕਸਟ ਸੀਜ਼ਨ ਦੇ ਵਿੱਚ ਜਿਹੜਾ ਇਹਨਾਂ ਦਾ ਪ੍ਰਾਈਸ ਹੋਏਗਾ 1200 ਰੁਪਏ ਤੋਂ ਸਟਾਰਟ ਹੋਏਗਾ। ਹੋਲਸੇਲ ਦੇ ਵਿੱਚ ਵੀ ਜਿਹੜਾ ਇਹਨਾਂ ਦਾ ਪ੍ਰਾਈਸ 1000 ਰੁਪਏ ਤੋਂ ਸਟਾਰਟ ਹੋਏਗਾ ਜੀ ਨੈਕਸਟ ਸੀਜ਼ਨ ਦੇ ਵਿੱਚ। ਨੈਕਸਟ ਆ ਗਿਆ, ਭੈਣਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਕਿ ਸਾਨੂੰ ਰੰਗ ਰਸ਼ੀਆ ਲੈ ਕੇ ਆਓ ਵਾਈਟ ਦੇ ਵਿੱਚ, ਆਫ ਵਾਈਟ ਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਹੋ, ਵਾਈਟ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਪੀਸ ਮਿਲ ਜਾਣਗੇ ਜੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਲੈ ਸਕਦੇ ਹੋ ਜੀ। ਤੁਹਾਨੂੰ ਸੇਮ 4 ਪੀਸ ਵਾਈਟ ਦੇ ਵਿੱਚ ਵੀ ਮਿਲ ਜਾਣਗੇ ਜੀ, ਸੇਮ ਪ੍ਰਿੰਟ ਦੇ ਵਿੱਚ, ਸੇਮ ਕਲਰ ਦੇ ਵਿੱਚ। ਜਿੰਨਾ ਭੈਣਾਂ ਨੂੰ ਸੇਮ ਪੀਸ ਚਾਹੀਦੇ ਉਹ ਇਸ ਤਰੀਕੇ ਨਾਲ ਸੇਮ ਵੀ ਲੈ ਸਕਦੀਆਂ ਨੇ। ਨੈਕਸਟ ਜੋ ਤੁਹਾਨੂੰ ਮਿਲੇਗਾ ਗ੍ਰੇ ਕਲਰ ਮਿਲੇਗਾ ਜੀ। ਗ੍ਰੇ ਕਲਰ ਹੋਏਗਾ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੋਏਗੀ ਜੀ। ਇਸ ਦੇ ਵਿੱਚ ਵੀ ਤੁਹਾਨੂੰ ਕਾਫੀ ਜਿਹੜੇ ਪੀਸ ਹੈਗੇ ਉਹ ਮਿਲ ਜਾਣਗੇ ਜੀ। ਕਾਫੀ ਸਟਾਕ ਆ ਜਿਹੜਾ ਇਹਨਾਂ ਦਾ ਆਪਣੇ ਕੋਲੇ ਆ ਚੁੱਕਿਆ ਤੇ ਤੁਸੀਂ ਲੈ ਸਕਦੇ ਹੋ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪਿੰਕ ਕਲਰ ਹੋਏਗਾ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਇਸ ਦੀ ਪ੍ਰਿੰਟਿੰਗ ਹੋਏਗੀ ਜੀ। ਸਟੱਫ ਦਾ ਕੋਈ ਮੁੱਲ ਨਹੀਂ ਹੈਗਾ ਜੀ। ਇਹ ਸਟੱਫ ਦਾ ਜਿਹੜਾ ਪ੍ਰਾਈਸ ਹੈਗਾ ਉਹ ਸੀਜ਼ਨ ਆਫ ਹੋਣ ਕਰਕੇ ਆਪਾਂ ਜਿਹੜੀ ਹੈਗੀ ਉਹ ਸੇਲ ਲਗਾਈ ਹੈ, ਭੈਣਾਂ ਦੀ ਡਿਮਾਂਡ ਦੇ ਉੱਪਰ ਲਗਾਈ ਗਈ ਹੈ ਕਿਉਂਕਿ ਸਾਨੂੰ ਰੰਗ ਰਸ਼ੀਆ ਹੀ ਚਾਹੀਦਾ। ਜਿੰਨਾ ਭੈਣਾਂ ਨੇ ਵਰਤਿਆ ਹੈਗਾ ਉਹਨਾਂ ਨੂੰ ਪਤਾ ਹੈ ਕਿ ਸਟੱਫ ਇੱਕ ਵਾਰ ਲਿਆ ਤਾਂ ਸਾਰੇ ਵਾਰੀ-ਵਾਰੀ ਹੀ ਇਸ ਨੂੰ ਬਾਏ ਕਰਨਗੇ ਜੀ। ਇਸ ਦੇ ਵਿੱਚ ਗ੍ਰੇ ਕਲਰ ਮਿਲੇਗਾ ਜੀ ਤੁਹਾਨੂੰ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਨੈਕਸਟ ਤੁਹਾਨੂੰ ਮਿਲੇਗਾ ਬਲੈਕ ਕਲਰ ਮਿਲੇਗਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਆ ਜਿਹੜੇ ਸੇਮ ਬਲੈਕ ਦੇ ਵਿੱਚ ਮਿਲ ਜਾਣਗੇ। ਨੈਕਸਟ ਨੇਵੀ ਬਲੂ ਹੋਏਗਾ ਜੀ। ਨੇਵੀ ਬਲੂ ਦੇ ਵਿੱਚ ਵੀ ਤੁਹਾਨੂੰ ਤਿੰਨ ਪੀਸ ਆ ਜਿਹੜੇ ਸੇਮ ਉਹ ਮਿਲ ਜਾਣਗੇ ਜੀ।
5 ਮੀਟਰ ਦੀ ਕੱਟ ਹੈ ਜੀ, ਕੋਈ ਡਿਫੈਕਟ ਨਹੀਂ, ਕੋਈ ਰਲਾ ਨਹੀਂ, ਕੁਝ ਨਹੀਂ ਹੈਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਪ੍ਰਿੰਟਿੰਗ ਔਰ ਸਟੱਫ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ ਜੀ। ਰੰਗ ਰਸ਼ੀਆ ਦਾ ਸਟੱਫ ਹੋਏਗਾ ਬਲੈਕ ਕਲਰ ਦੇ ਵਿੱਚ। ਇਸ ਟਾਈਪ ਤੁਹਾਨੂੰ ਬਲੈਕ ਕਲਰ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਸੇਮ ਜੀ। ਤੁਹਾਨੂੰ ਹੋਰ ਵੀ ਪੀਸ ਮਿਲ ਜਾਣਗੇ ਜੀ, ਕਿਉਂਕਿ ਆਪਣੇ ਕੋਲ ਸਟਾਕ ਕਾਫੀ ਜ਼ਿਆਦਾ ਆ ਚੁੱਕਿਆ ਜੀ। ਇਹਦੇ ਵਿੱਚ ਵੀ ਤੁਹਾਨੂੰ ਵਾਈਟ ਕਲਰ ਮਿਲੇਗਾ ਜੀ। ਨੈਕਸਟ ਜੋ ਮਿਲੇਗਾ, ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਲਾਈਟ ਜਿਹਾ ਜਿਹੜਾ ਹੈਗਾ ਉਹ ਗ੍ਰੇ ਕਲਰ ਹੋਏਗਾ, ਜਿਸ ਵਿੱਚ ਲਵੈਂਡਰ ਦੇ ਨਾਲ ਜਿਹੜੀ ਹੈਗੀ ਹੈ ਪ੍ਰਿੰਟਿੰਗ ਕੀਤੀ ਗਈ। ਇਹਦੇ ਵਿੱਚ ਵੀ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ, ਵੱਧ ਪੀਸ ਵੀ ਮਿਲ ਜਾਣਗੇ ਜੀ ਤੁਹਾਨੂੰ। ਉਸ ਵਾਈਟ ਨਾਲ ਦਾ ਪੀਸ ਇਹ ਆ ਗਿਆ ਜੀ। ਤੁਸੀਂ ਇਹ ਦੋਨੋਂ ਪੀਸ ਵੀ ਲੈ ਸਕਦੇ ਹੋ ਜੀ। ਆਹ ਦੋਨੋਂ ਵੀ ਤੁਸੀਂ ਪੀਸ ਜੇਕਰ ਸੇਮ ਬਣਾਉਣਾ ਚਾਹੁੰਦੇ ਤਾਂ ਤੁਸੀਂ ਦੋਨੋਂ ਦੋਨੋਂ ਪੀਸ ਵੀ ਲੈ ਸਕਦੇ ਹੋ, ਕਿਉਂਕਿ ਇਹ ਤੁਸੀਂ ਸਟਾਕ ਆ ਜਿਹੜਾ ਲੈ ਕੇ ਵੀ ਰੱਖ ਸਕਦੇ ਹੋ, ਕਿਉਂਕਿ ਨੈਕਸਟ ਸੀਜ਼ਨ ਦੇ ਵਿੱਚ ਇਹਨਾਂ ਦੇ ਪ੍ਰਾਈਸ ਬਹੁਤ ਹੀ ਜ਼ਿਆਦਾ ਅਪ ਹੋਣ ਵਾਲੇ ਨੇ, ਬਹੁਤ ਹੀ ਜ਼ਿਆਦਾ, ਕਿਉਂਕਿ ਜਿਹੜੀ ਹੈਗੀ ਆ ਸਮਰ ਦਾ ਸਟੱਫ ਆ, ਕਾਟਨ ਆ, ਉਹ ਤਾਂ ਆਪਾਂ ਜ਼ਿਆਦਾ ਹੀ ਬਾਏ ਕਰਦੇ ਆ ਰੈਦਰ ਦੈਨ ਪਸ਼ਮੀਨਾ ਵਗੈਰਾ। ਲਾਈਟ ਲੈਮਨ ਕਲਰ ਹੋਏਗਾ ਜੀ, ਲਾਈਟ ਲੈਮਨ ਕਲਰ ਹੋਏਗਾ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਵੀ ਕਲਰ ਬਾਹਲਾ ਹੀ ਜ਼ਿਆਦਾ ਸੋਹਣਾ ਰਸਟ ਜਿਹਾ ਕਲਰ ਹੈਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ, ਰਸਟ ਕਲਰ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਿਕਸ ਜਿਹਾ ਪ੍ਰਿੰਟ ਹੈਗਾ ਜੀ, ਰਸਟ ਕਲਰ ਦੇ ਉੱਪਰ ਹੋਏਗਾ। ਤੁਸੀਂ ਚੈੱਕ ਕਰ ਸਕਦੇ ਹੋ, ਰਸਟ ਕਲਰ ਦੇ ਉੱਪਰ ਹੋਏਗਾ, ਮਿਕਸ ਜਿਹਾ ਪ੍ਰਿੰਟ ਹੈਗਾ ਜੀ। ਨੈਕਸਟ ਵੀ ਤੁਹਾਨੂੰ ਇਸ ਦੇ ਵਿੱਚ ਕਲਰ ਆਪਸ਼ਨ ਮਿਲੇਗੀ ਜੀ, ਚੈੱਕ ਕਰ ਸਕਦੇ ਆ, ਡਾਰਕ ਯੈਲੋ ਸ਼ੇਡ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹਦੀ ਪ੍ਰਿੰਟਿੰਗ ਵੀ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ। ਬਲੈਕ ਔਰ ਔਰੇਂਜ ਦੇ ਜਿਹੜੇ ਕੰਟਰਾਸਟ ਦੇ ਵਿੱਚ ਤੁਹਾਨੂੰ ਇਸ ਦੀ ਪ੍ਰਿੰਟਿੰਗ ਮਿਲੇਗੀ ਜੀ। ਨੈਕਸਟ ਇਸ ਦੇ ਵਿੱਚ ਤੁਹਾਨੂੰ ਇੱਕ ਮਹਿਰੂਨ ਔਰ ਜਿਹੜਾ ਹੈਗਾ ਸਕਿਨ ਕਲਰ ਦੇ ਕੰਬੀਨੇਸ਼ਨ ਦਾ ਸੂਟ ਤੁਹਾਨੂੰ ਮਿਲੇਗਾ ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਾਈਟ ਮਿਲੇਗਾ ਜੀ। ਵਾਈਟ ਦੇ ਵਿੱਚ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਜਿਓਮੈਟਰੀਕਲ ਜਿਹੇ ਪ੍ਰਿੰਟ ਹੋਣਗੇ, ਵੱਡੇ ਵੱਡੇ ਲੀਵਸ ਬਣੇ ਹੋਏ ਆ ਇਸ ਦੇ ਵਿੱਚ। ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਇਸ ਦੇ ਵਿੱਚ ਵੀ ਤੁਹਾਨੂੰ ਦੋ ਸੇਮ ਸੂਟ ਵੀ ਮਿਲ ਜਾਣਗੇ, ਇਸ ਤਰੀਕੇ ਨਾਲ ਤੁਸੀਂ ਸੇਮ ਵੀ ਲੈ ਸਕਦੇ ਹੋ ਜੀ। ਨੈਕਸਟ ਇਸ ਦੇ ਵਿੱਚ ਤੁਹਾਨੂੰ ਕਲਰ ਮਿਲੇਗਾ ਜੀ ਲਵੈਂਡਰ ਕਲਰ। ਲਵੈਂਡਰ ਕਲਰ ਦਾ ਤੁਹਾਨੂੰ ਇੱਕ ਪੀਸ ਹੋਰ ਵੀ ਮਿਲੇਗਾ ਜੀ। ਲਵੈਂਡਰ ਕਲਰ ਦੇ ਵੀ ਤੁਸੀਂ ਕਈ ਪੀਸ ਸਾਡੇ ਤੋਂ ਲੈ ਸਕਦੇ ਹੋ ਜੀ। ਨੈਕਸਟ ਤੁਹਾਨੂੰ ਬਲੈਕ ਕਲਰ ਮਿਲੇਗਾ, ਬਲੈਕ ਸਿੰਗਲ ਕਲਰ ਹੋਏਗਾ ਜੀ ਇਸ ਦੇ ਵਿੱਚ ਬਲੈਕ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਨਿਓਨ ਮਹਿੰਦੀ ਕਲਰ ਹੋਏਗਾ ਜੀ, ਆਫ ਵਾਈਟ ਦੇ ਉੱਪਰ ਲੀਵਸ ਵਾਲਾ ਡਿਜ਼ਾਈਨ ਹੋਏਗਾ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲਣ ਵਾਲੇ ਪੀਸ ਹੈਗੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਹੋਏਗਾ। ਪੀਕੌਕ ਕਲਰ ਹੋਏਗਾ, ਬਹੁਤ ਹੀ ਜ਼ਿਆਦਾ ਡਿਮਾਂਡਿੰਗ ਜਿਹੜਾ ਇਹ ਕਲਰ ਹੈਗਾ ਜੀ। ਕਾਫੀ ਜ਼ਿਆਦਾ ਪੀਸ ਜਿਹੜੇ ਆਪਾਂ ਇਹਦੇ ਵਿੱਚ ਕੁਆਂਟੀਟੀ ਦੇ ਵਿੱਚ ਲਏ ਆ ਜੀ, ਕਿਉਂਕਿ ਇਹ ਲਾਸਟ ਸਟਾਕ ਆਗਾ ਇਸ ਸੀਜ਼ਨ ਦਾ, ਰੰਗ ਰਸ਼ੀਆ ਦਾ ਲਾਸਟ ਸਟਾਕ ਹੈ ਜੀ ਇਹ।
ਇਸ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਪੀਸ ਮਿਲ ਜਾਣਗੇ, ਤੁਸੀਂ ਕਿੰਨੇ ਵੀ ਲੈ ਸਕਦੇ ਹੋ ਕਿਉਂਕਿ ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਆ। ਜਿੰਨਾ ਭੈਣਾਂ ਨੇ ਇਹ ਆਰਡਰ ਬੁੱਕ ਕਰਨੇ ਹੈਗੇ ਆ ਤਾਂ ਜਲਦੀ ਜਲਦੀ ਬੁੱਕ ਕਰ ਲੈਣ, ਫਿਰ ਇਸ ਤੋਂ ਪਹਿਲਾਂ ਕਿ ਸਟਾਕ ਜਿਹੜਾ ਹੈਗਾ ਉਹ ਸੋਲਡ ਆਊਟ ਹੋ ਜਾਏ। ਇਸ ਦੇ ਵਿੱਚ ਤੁਹਾਨੂੰ ਕਾਫੀ ਪੀਸ ਮਿਲ ਜਾਣਗੇ, 7 ਤੋਂ 8 ਪੀਸ ਵੀ ਤੁਸੀਂ ਲੈ ਸਕਦੇ ਹੈਗੇ ਹੋ। ਇਹਦੇ ਵਿੱਚ ਪੀਕੌਕ ਕਲਰ ਹੋਏਗਾ, ਸਟੱਫ A1 ਹੋਏਗਾ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸੇਮ ਪ੍ਰਿੰਟਿੰਗ ਹੋਏਗੀ ਜੀ ਸਾਰੇ ਪੀਸਸ ਦੀ, ਚੈੱਕ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਲਾਈਟ ਜਿਹਾ ਲੈਮਨ ਕਲਰ ਹੋਏਗਾ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ, ਸਭ ਦੀ ਪ੍ਰਿੰਟਿੰਗ ਔਰ ਕਲਰਿੰਗ ਲਾਜਵਾਬ ਹੋਏਗੀ ਜੀ। ਪ੍ਰਾਈਸ ਵੀ ਲਾਜਵਾਬ ਹੋਣਗੇ ਜੀ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਮਾਰਕੀਟ ਦੇ ਵਿੱਚੋਂ ਕਿਤੋਂ ਵੀ ਸੂਟ ਜਿਹੜਾ ਉਹ ਨਹੀਂ ਮਿਲੇਗਾ ਜੀ। ਜਿਹੜਾ ਹੈਗਾ ਇਹ ਡਾਰਕ ਗ੍ਰੀਨ ਕਲਰ ਹੋਏਗਾ ਜੀ, ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ। ਨੈਕਸਟ ਵੀ ਤੁਹਾਨੂੰ ਡਾਰਕ ਗ੍ਰੀਨ ਕਲਰ ਮਿਲੇਗਾ, ਇਸ ਦੀ ਪ੍ਰਿੰਟਿੰਗ ਹੋਰ ਰਹਿਣ ਵਾਲੀ ਹੈਗੀ ਹੈ ਜੀ। ਬਹੁਤ ਹੀ ਪਿਆਰਾ ਹੈਗਾ ਜੀ ਸਟੱਫ। ਨੈਕਸਟ ਤੁਹਾਨੂੰ ਡਾਰਕ ਪਿੰਕ ਟੋਨ ਮਿਲੇਗੀ ਜੀ, ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ ਹੈ ਜੀ ਇਸ ਦੀ। ਪ੍ਰਾਈਸ ਹੋਏਗਾ ਸਿਰਫ 650 ਰੁਪਏ, ਸ਼ਿਪਿੰਗ ਹੋਏਗੀ ਜੋ ਐਕਸਟਰਾ ਹੋਏਗੀ ਜੀ, ਸ਼ਿਪਿੰਗ ਐਕਸਟਰਾ ਹੋਏਗੀ। ਅੱਜ ਵਾਲਾ ਤਾਂ ਮੇਲਾ ਹੀ ਹੈਗਾ ਜਿਹੜਾ ਭੈਣਾਂ ਨੇ ਲੁੱਟ ਲਿਆ ਲੁੱਟ ਲਿਆ, ਜਿਹੜੇ ਰਹਿ ਗਏ ਰਹਿ ਗਏ ਜੀ। ਬਸ ਇਹ ਜਿਹੜਾ ਲਾਸਟ ਸਟਾਕ ਹੋਏਗਾ ਜੀ ਰੰਗ ਰਸ਼ੀਆ ਦਾ। ਨੈਕਸਟ ਜੋ ਹੋਏਗਾ ਜੀ ਵਾਈਨ ਜਿਹੀ ਟੋਨ ਦਾ ਕਲਰ ਹੋਏਗਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ ਜੀ, ਲਾਈਟ ਵਾਈਨ ਕਲਰ ਹੋਏਗਾ ਜੀ ਰੰਗ ਰਸ਼ੀਆ ਦਾ। 5 ਮੀਟਰ ਦੀ ਕੱਟ ਹੋਏਗੀ, ਬਹੁਤ ਹੀ ਪਿਆਰਾ ਕਲਰ, ਸਿੰਗਲ ਕਲਰ ਹੈਗਾ ਜੀ ਇਸ ਦੇ ਵਿੱਚ। ਇਸ ਤੋਂ ਆ ਗਿਆ ਅਗਲਾ ਜਿਹੜਾ ਹੋਏਗਾ ਮਹਿੰਦੀ, ਮਹਿੰਦੀ ਕਲਰ ਹੋਣਗੇ। Rang Rasiya brand ਦਾ ਤੁਹਾਨੂੰ ਸਟੱਫ ਮਿਲੇਗਾ। ਕੰਨੀ ਤੋਂ ਤੁਸੀਂ ਜਿਹੜਾ ਕਲਰ ਹੈਗਾ ਉਹ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ ਜੀ, ਕੰਨੀ ਤੋਂ ਚੰਗੀ ਤਰ੍ਹਾਂ ਆਪਾਂ ਨੂੰ ਪਤਾ ਲੱਗ ਜਾਂਦਾ ਐਗਜ਼ੈਕਟ ਸ਼ੇਡ ਕਿਹੜਾ ਹੈਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ, ਸਾਰੇ ਦੇ ਸਾਰੇ ਡਾਰਕ ਸ਼ੇਡ ਹੋਣਗੇ ਜੀ। ਇਸ ਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਤੁਹਾਨੂੰ ਕਾਫੀ ਪੀਸ ਮਿਲ ਜਾਣਗੇ ਜੀ। ਮਹਿੰਦੀ ਟੋਨ ਦੇ ਵਿੱਚ ਵੀ ਤੁਹਾਨੂੰ ਹੋਰ ਵੀ ਜਿਹੜਾ ਸਟਾਕ ਆ ਉਹ ਮਿਲ ਜਾਏਗਾ ਜੀ। ਬਸ ਜਿਹੜਾ ਸਟਾਕ ਹੋਏਗਾ Rang Rasiya brand ਦਾ, ਇਹ ਲਾਸਟ ਸਟਾਕ ਹੈ ਜੀ। ਇਸ ਤੋਂ ਬਾਅਦ ਰੰਗ ਰਸ਼ੀਆ ਦੀ ਕੋਈ ਵੀਡੀਓ ਨਹੀਂ ਆਏਗੀ। ਇਹ ਵੀਡੀਓ ਵੀ ਆਪਾਂ ਬਹੁਤ ਹੀ ਜ਼ਿਆਦਾ ਹੈਵੀ ਡਿਮਾਂਡ ਸੀਗੀ ਜਿਹੜੀਆਂ ਭੈਣਾਂ ਦੀ, ਹੈਵੀ ਡਿਮਾਂਡ ਦੇ ਉੱਪਰ ਹੀ ਆਪਾਂ ਨੇ ਜਿਹੜਾ ਹੈਗਾ ਉਹ ਰੰਗ ਰਸ਼ੀਆ ਜਿਹੜਾ ਰੀਸਟਾਕ ਕੀਤਾ। ਇਸ ਤੋਂ ਅੱਗੇ ਆਪਾਂ ਰੰਗ ਰਸ਼ੀਆ ਰੀਸਟਾਕ ਨਹੀਂ ਕਰ ਪਾਵਾਂਗੇ। ਜਿੰਨਾ ਭੈਣਾਂ ਨੂੰ ਇਹ ਸੂਟ ਚਾਹੀਦੇ ਹੋ, ਮੇਰੇ ਦਿੱਤੇ ਹੋਏ WhatsApp number ਦੇ ਉੱਪਰ ਮੈਨੂੰ ਮੈਸੇਜ ਕਰਕੇ ਤੁਸੀਂ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਜਿਹੜਾ ਸੂਟ ਆ ਉਹ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ। 5 ਮੀਟਰ ਦੀ ਕੱਟ ਹੋਏਗੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਅੱਜ ਵਾਲੀ ਜਿਹੜੀ ਵੀਡੀਓ ਹੈਗੀ ਬਹੁਤ ਹੀ ਜ਼ਿਆਦਾ ਖਾਸ ਹੈ ਜੀ। 650 ਰੁਪਏ ਪ੍ਰਾਈਸ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ। ਔਰ ਜੋ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਔਰ ਹੋਲਸੇਲ ਦੇ ਉੱਪਰ, ਹੋਲਸੇਲ ਰੇਟਾਂ ਦੇ ਉੱਪਰ, ਤੁਸੀਂ ਕੱਟ ਪੀਸਾਂ ਵਾਲੇ ਰੇਟਾਂ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਉਹ ਫਰੈਸ਼ ਸਟਾਕ ਵੀ ਮਿਲ ਸਕੇ, ਤੁਸੀਂ ਲੈ ਸਕੋ। ਤੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।